ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਇਹ ਉਹ ਪਵਿੱਤਰ ਧਰਤੀ ਆ ਜਿਸ ਪਵਿੱਤਰ ਧਰਤੀ ਤੇ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਸੱਚਖੰਡ ਪਿਆਨਾ ਕਰਨ ਤੋਂ ਪਹਿਲਾਂ, ਜੋਤੀ ਜੋਤ ਸਮਾਉਣ ਤੋਂ ਪਹਿਲਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਤਿਗੁਰੂ ਜੀ ਨੇ ਗੁਰਤਾ ਗੱਦੀ ਬਖਸ਼ਿਸ਼ ਕੀਤੀ ਸੀ। ਮੈਂ ਲੰਬਾ ਨਹੀਂ ਬੋਲਣਾ, ਇੱਕ ਦੋ ਬਚਨ ਕਰਕੇ ਤੁਹਾਤੋਂ ਛੁੱਟੀ ਲੈ ਲਵਾਂ। ਸਤਿਗੁਰੂ ਜੀ ਦੇ ਚੋਜ ਬੜੇ ਨਿਰਾਲੇ ਸੀ। ਸਤਿਗੁਰੂ ਜੀ ਨਦੀ ਦੇ ਕੰਢੇ ਬੈਠੇ ਪੱਥਰ ਚੱਕ ਚੱਕ ਕੇ ਨਦੀ ਦੇ ਵਿੱਚ ਸੁੱਟੀ ਜਾਂਦੇ। ਜਿੱਲੇ ਸਾਰੇ ਪੱਥਰ ਮੁੱਕ ਗਏ, ਸਿੱਖਾਂ ਨੂੰ ਸਵਾਲ ਕੀਤਾ, ਇਹ ਪੱਥਰ ਡੁੱਬਾ ਕਿਉਂ? ਸਾਰਿਆਂ ਨੇ ਆਪਣੀ ਅਕਲ ਬੁੱਧੀ ਮੁਤਾਬਕ ਸਾਰਿਆਂ ਨੇ ਕਿਹਾ ਕਿ ਜੀ ਭਾਰਾ ਸੀ, ਪਾਣੀ ਹਲਕਾ ਸੀ। ਭਾਈ ਨੰਦ ਲਾਲ ਜੀ ਗੋਆ, ਤੁਸੀਂ ਦੱਸੋ ਜੀ ਵੀ ਕਿਉਂ ਪੱਥਰ ਡੁੱਬਾ? ਜਿਹੜੀ ਕਮਾਲ ਦੀ ਗੱਲ ਅੱਜ ਪਕੜ 'ਚ ਬਣਾਉਣ ਦੀ ਲੋੜ ਆ। ਉਹ ਕਹਿੰਦੇ, ਕਲਗੀਧਰ ਪਾਤਸ਼ਾਹ, ਮੈਂ ਵੱਧ ਤਾਂ ਜਾਣਦਾ ਨਹੀਂ, ਜਿਹੜਾ ਤੇਰੇ ਹੱਥੋਂ ਛੁੱਟ ਗਿਆ ਉਹਨੇ ਡੁੱਬਣਾ ਹੀ ਡੁੱਬਣਾ। ਇਹ ਗੁਰਸ਼ਬਦ ਦਾ ਸਤਿਗੁਰੂ ਜੀ ਨੇ ਸਾਨੂੰ ਖਜ਼ਾਨਾ ਬਖਸ਼ਿਸ਼ ਕੀਤਾ ਸੀ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
Gurbani ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਭਾਈ ਜਿਨ੍ਹਾਂ ਨੇ ਫਿਰ ਸਾਖਸ਼ਾਤ Gurbani ਨੂੰ ਗੁਰੂ ਕਰਕੇ ਜਾਣਿਆ, ਉਹ ਗੁਰੂ ਵਾਲੇ ਹੋ ਗਏ। ਦੂਸਰੀ ਘਟਨਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਤੋਰਿਆ ਜਾਂਦਾ ਤੇ ਸਤਿਗੁਰੂ ਜੀ ਨੇ ਕੀ ਬਖਸ਼ਿਸ਼ ਕੀਤਾ ਸੀ? ਆਪਣੇ ਕੋਲੋਂ ਸਤਿਗੁਰੂ ਜੀ ਨੇ ਆਪਣੇ ਸ਼ਾਸਤਰ ਨਾਲ ਸਿੱਖ ਤੇ ਨਾਲ ਸਤਿਗੁਰੂ ਜੀ ਨੇ ਆਪਣਾ ਥਾਪੜਾ ਦੇ ਕੇ, ਆਸ਼ੀਰਵਾਦ ਦੇ ਕੇ ਉਸ ਕੱਲੇ ਬਾਬਾ ਬੰਦਾ ਸਿੰਘ ਬਹਾਦਰ ਨੇ ਪਵਿੱਤਰ ਧਰਤੀ ਤੇ ਜਾ ਕੇ ਉਹ ਜੜ੍ਹਾਂ ਜ਼ੁਲਮ ਦੀਆਂ ਪੱਟੀਆਂ ਸੀ ਜਿਹੜੀਆਂ ਸਤਿਗੁਰੂ ਜੀ ਦੇ ਹੁੰਦੇ ਹੋਏ ਉਸ ਵੇਲੇ ਦੇ ਕਾਫਰਾਂ ਨੇ ਜਿਹੜਾ ਉਹਨਾਂ ਨਾਲ ਵਧੀਕੀਆਂ ਕੀਤੀਆਂ ਸੀ। ਸੋ ਮੇਰਾ ਕਹਿਣ ਤੋਂ ਭਾਵ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਦੇ ਪਿਤਾ ਜੀ ਸਤਿਕਾਰਯੋਗ ਧੰਨ ਧੰਨ ਬਾਬਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ, ਤਿਨਾਂ ਦਾ ਆਪਾਂ ਇਹ ਜਿਹੜਾ ਸ਼ਹੀਦੀ ਗੁਰਪੁਰਬ, ਮੈਂ ਗੁਰਪੁਰਬ ਇਸ ਕਰਕੇ ਕਹਿੰਦਾ ਕਿ ਸਤਿਗੁਰੂ ਜੀ ਨੇ ਆਪਣੇ ਕਾਲ ਦੇ ਵਿੱਚ ਪ੍ਰਕਾਸ਼ ਧਾਰਨ ਕੀਤਾ ਤੇ ਜਿਹੜੇ ਵੀ ਕਾਰਜ ਕੀਤੇ ਉਹ ਸਿੱਖਾਂ ਲਈ ਇੱਕ ਪ੍ਰੇਰਨਾ ਵੀ ਹੋਈ। ਸੋ ਉਹ ਆਪਾਂ ਮਹਾਨ ਨਗਰ ਕੀਰਤਨ ਤੇ ਸ਼ਤਾਬਦੀ ਦੇ ਰੂਪ ਦੇ ਵਿੱਚ ਜਿਹੜੇ ਗੁਰਸਿੱਖਾਂ ਦੀ ਹੁਣੇ ਗੱਲ ਸਾਡੇ ਸਿੰਘ ਸਾਹਿਬ ਬਲਵਿੰਦਰਪਾਲ ਸਿੰਘ ਜੀ ਬੁੱਟਰ ਕਰਕੇ ਗਏ ਆ, ਉਹਨਾਂ ਨੇ ਉਹ ਕਾਰਜ ਤੁਹਾਡੇ ਸਾਹਮਣੇ ਦ੍ਰਿਸ਼ ਜਿਹੜਾ ਉਹ ਨਸ਼ਰ ਕੀਤਾ ਕਿ ਕਿਵੇਂ ਰੂੰ ਦੇ ਵਿੱਚ ਵਲੇਟ ਕੇ, ਕਿਉਂ ਇੱਕ ਦੇਗ ਪਾਣੀ ਗਰਮ ਵਿੱਚ ਸੁੱਟ ਕੇ ਉੱਤੋਂ ਢੱਕੇ ਲਾ ਕੇ ਤੇ ਚਾਰੇ ਦੇ ਤੇ ਆਰੇ ਦੇ ਨਾਲ ਚਿਰਾਇਆ ਗਿਆ। ਇਹ ਗੁਰੂ ਸਾਹਿਬ ਜੀ ਦੇ, ਸਤਿਗੁਰੂ ਜੀ ਦੇ ਸਨਮੁਖ ਉਹ ਸਿੱਖ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਹੋ ਕੇ ਪਵਿੱਤਰ ਗੁਰਸ਼ਬਦ ਦਾ ਸਹਾਰਾ ਲੈ ਕੇ ਦੁੱਖ ਨੂੰ ਸੁੱਖ ਦੇ ਵਿੱਚ ਤਬਦੀਲ ਕਰ ਦਿੱਤਾ। ਸੋ ਉਹਨਾਂ ਪਾਤਸ਼ਾਹਾਂ ਦੀ, ਗੁਰੂ ਪਾਤਸ਼ਾਹ ਦੀ 350 ਸਾਲਾ ਆਪਾਂ ਸ਼ਤਾਬਦੀ ਮਨਾਉਣੀ ਆ। ਗੁਰੂ ਚਰਨਾਂ 'ਚ ਅਰਦਾਸ ਕਰਦਾ, ਸਤਿਗੁਰੂ ਜੀ ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ਿਸ਼ ਕਰ, ਸਿੱਖ ਕੌਮ ਇੱਕ ਥਾਂ ਇਕੱਠੀ ਹੋਵੇ। ਕਮ ਸੇ ਕਮ ਧਾਰਮਿਕ ਜਿਹੜੇ ਸਾਡੇ ਹੈਗੇ ਆ ਉਹ ਕਾਰਜ ਆਪਾਂ ਇਕੱਠੇ ਹੋ ਕੇ ਕਰ ਲਈਏ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਹ ਸ਼ਹੀਦੀ ਗੁਰਪੁਰਬ ਨਗਰ ਕੀਰਤਨ ਦੇ ਰੂਪ ਦੇ ਵਿੱਚ ਕਿੱਡਾ ਵੱਡਾ ਅੱਜ ਮਾਹੌਲ ਸਾਰੇ ਇਸ ਭਾਰਤ ਵਰਸ਼ 'ਚ ਬਣਿਆ ਤੇ ਜਿਹੜਾ ਚਾਹੀਦਾ ਵੀ ਸੀ। ਸੋ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ, ਜਿਨ੍ਹਾਂ ਨੇ ਪ੍ਰਬੰਧ ਵਧੀਆ ਕਰਕੇ ਪੰਜ ਪਿਆਰੇ ਸਾਹਿਬਾਨਾਂ ਨੇ ਤੇ ਉਹਨਾਂ ਦੇ ਨਾਲ ਇੱਥੋਂ ਦੀ ਮੈਨੇਜਮੈਂਟ ਨੇ ਬਹੁਤ ਵਧੀਆ ਪ੍ਰਬੰਧ ਮੈਨੂੰ ਦੱਸਿਆ ਰਾਤ ਕੀਤੇ, ਪਰ ਮੀਂਹ ਪੈ ਗਿਆ। ਕੋਈ ਗੱਲ ਨਹੀਂ, ਤੁਹਾਡੇ ਸਤਿਕਾਰ, ਇਹ ਸਤਿਕਾਰ ਕੇਵਲ ਦਾ ਕੇਵਲ ਗੁਰ ਕੀ ਬਾਣੀ, ਗੁਰੂ ਸਾਹਿਬ ਦਾ ਸਤਿਕਾਰ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਨਮਸਕਾਰ ਸੀ। ਸੋ ਤੁਹਾਡਾ ਧੰਨਵਾਦ ਕਰਦਾ। ਆਓ ਗੁਰੂ ਚਰਨਾਂ ਵਿੱਚ ਅਰਦਾਸ ਵੀ ਕਰੀਏ।
ਕਰੋ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ, ਨਾਨਕ ਕੀ ਬੇਨੰਤੀ ਹਰ ਪੈ ਆਪਣਾ ਨਾਮ ਜਪਾਵੋ। ਗੁਰੂ ਸਾਹਿਬ ਜੀ ਆਪਣੇ ਨਾਮ ਦੀ ਸਾਨੂੰ ਵੀ ਵਰਖਾ ਕਰਕੇ ਆ ਜਿਹੜੇ 4-5 ਚੋਰ ਅੰਦਰ ਬੈਠੇ ਆ, ਇਹ ਤਾਂਹੀਓ ਦੂਰ ਹੋਣੇ ਆ। ਤਪਤ ਕੜਾਹਾ ਬੁਝ ਗਿਓ, ਗੁਰ ਸੀਤਲ ਨਾਮ ਦਿਓ। ਜਿਹੜੇ ਨਾਮ ਦੀ ਵਰਖਾ ਹੋ ਜਾਏ ਫਿਰ ਸਾਰਾ ਕੁਝ ਹੀ ਮੁੱਕ ਜਾਂਦਾ। ਸੋ ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ। ਬਹੁਤ ਸਾਰੇ ਮੇਰੇ ਸਤਿਕਾਰਤ ਮੈਂਬਰ ਸਾਹਿਬਾਨ ਜਿਨ੍ਹਾਂ ਦੇ ਹੁਣ ਸਟੇਜ ਤੋਂ ਨਾਂ ਵੀ ਲਏ ਗਏ, ਉਹ ਪਹੁੰਚੇ ਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।